ਵਾਹਿਗੁਰੂ ਵਾਹਿਗੁਰੂ। ਸਤਿਕਾਰਯੋਗ ਅਕਾਲ ਪੁਰਖ ਵਾਹਿਗੁਰੂ, ਉਹਨਾਂ ਦੇ ਹੁਕਮਾਂ ਅਨੁਸਾਰ ਸਜਾਈ ਗਈ ਸ੍ਰਿਸ਼ਟੀ ਵਿੱਚ ਸਾਡੀ ਅਗਵਾਈ ਕਰ ਰਹੇ ਬਤੌਰ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਸਮੂਹ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸੰਸਾਰ ਦੀ ਯਾਤਰਾ ਕਰਦੇ ਸਮੇਂ ਆਪਾਂ ਆਮ ਤੌਰ 'ਤੇ ਸੁੰਨ ਦੀ ਸਮਾਧੀ ਲਾਉਣ ਦੇ ਬਾਰੇ ਸੋਚਦੇ ਹਾਂ ਕਿ ਸਾਨੂੰ ਸੁੰਨੀ ਜਗ੍ਹਾ ਚਾਹੀਦੀ ਹੈ, ਅੱਖਾਂ ਬੰਦ ਕਰਦੇ ਹਾਂ ਅਤੇ ਅਸੀਂ ਅਭਿਆਸ ਕਰਦੇ ਹਾਂ ਅਤੇ ਸਾਡੀ ਸੁੰਨ ਦੀ ਸਮਾਧੀ ਲੱਗ ਜਾਂਦੀ। ਪਰ ਆਪਾਂ ਅੱਜ ਅੱਖਾਂ ਖੋਲ੍ਹ ਕੇ ਕਿਸ ਤਰੀਕੇ ਦੇ ਨਾਲ ਆਪਾਂ ਸੁੰਨ ਦੀ ਸਮਾਧੀ ਲਾਉਣੀ ਹੈ, ਸਾਰੇ ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਕਾਰੋਬਾਰ ਕਰਦੇ ਹਾਂ, ਤਾਂ ਵੀ ਆਪਾਂ ਇਹ ਕਰਾਂਗੇ। ਪਰ ਸਾਨੂੰ ਕਾਰੋਬਾਰ ਕਰਨ ਤੋਂ ਕੁਝ ਸਮੇਂ ਲਈ ਰੁਕਣਾ ਵੀ ਪੈ ਜਾਂਦਾ ਤਾਂ ਕਿ ਆਪਾਂ ਸਹੀ ਅਭਿਆਸ ਕਰ ਸਕੀਏ। ਅਸੀਂ ਅੱਖਾਂ ਖੋਲ੍ਹ ਕੇ ਸਮਾਧੀ ਲਾਉਣ ਦੇ ਬਾਰੇ ਸੋਚਦੇ ਹਾਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਾਰਾ ਲੈਂਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹਨ ਕਿ ਭਾਈ ਕਿ ਤੁਸੀਂ ਮਰੇ ਹੋਏ ਹੋ, ਜੋ ਸੰਸਾਰ ਦੀ ਕਾਰੋਬਾਰ ਕਰਦੇ ਹੋ, ਚਾਹੇ ਅਸੀਂ ਗੱਡੀਆਂ, ਮੋਟਰਾਂ, ਜਹਾਜ਼, ਕੁਝ ਵੀ ਅਸੀਂ ਕਾਰੋਬਾਰ ਕਰਦੇ ਹਾਂ, ਅਸੀਂ ਮਰੇ ਹੋਏ ਕਰ ਰਹੇ ਹਾਂ। ਆਖਾਂ ਜੀਵਾਂ ਵਿਸਰੈ ਮਰ ਜਾਵਾਂ। ਜਦ ਅਸੀਂ ਪਰਮਾਤਮਾ ਦਾ ਨਾਮ ਨਹੀਂ ਲੈ ਰਹੇ ਤਾਂ ਅਸੀਂ ਮਰੇ ਹੋਏ ਹੀ ਕਿਰਤ ਕਰਦੇ ਹੋਏ। ਹੁਣ ਅਸੀਂ ਜਿਹੜਾ ਸੀਗਾ ਜਿੰਦੇ ਹੋਣਾ ਆ, ਮੋਇਆ ਜਵਾਇਆ ਮੁਖ ਅੰਮ੍ਰਿਤ ਪਾਇਆ, ਗੁਰ ਅੰਮ੍ਰਿਤ ਰਾਇਆ। ਗੁਰੂ ਜੀ ਸਾਨੂੰ ਸਮਝਾਉਂਦੇ ਹਨ ਕਿ ਤੁਹਾਡੇ ਅੰਮ੍ਰਿਤ ਮਿਲ ਸਕਦਾ ਹੈਗਾ ਆ। ਉਹ ਹੁਣ ਆਪਾਂ ਅੱਖਾਂ ਖੋਲ੍ਹ ਕੇ ਲੈ ਰਹੇ ਹੈਗੇ ਆ ਕਿ ਉਹ ਕਿਵੇਂ ਮਿਲੇਗਾ। ਗੁਰਮੰਤਰ ਦ੍ਰਿੜ ਕਰਦੇ ਹਾਂ, ਅਭਿਆਸ ਕਰਦੇ ਹਾਂ ਪ੍ਰੈਕਟੀਕਲੀ। ਜਿਸ ਵੇਲੇ ਹੁਣ ਤੁਸੀਂ ਵਾਹਿਗੁਰੂ ਵਾਹਿਗੁਰੂ ਪਹਿਲਾਂ ਆਪਾਂ ਬੋਲ ਕੇ ਕੀਤਾ, ਫਿਰ ਅਸੀਂ ਬਾਅਦ ਦੇ ਵਿੱਚ ਅਸੀਂ ਅੰਤਰਗਤ ਕਰਨ ਲੱਗ ਪਏ, ਅੱਖਾਂ ਖੁੱਲ੍ਹੀਆਂ ਸਾਡੀਆਂ। ਅਸੀਂ ਧਿਆਨ ਦੇ ਨਾਲ ਸਿਮਰਨ ਕਰਦੇ ਹੋਏ ਸਵਾਸ 'ਤੇ ਜਦੋਂ ਧਿਆਨ ਕਰ ਲਿਆ, ਸਾਨੂੰ ਵਿਚਾਰ ਰੁਕ ਗਏ, ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਸਾਡੇ ਅੰਦਰੋਂ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਸੁਣਨ ਲੱਗ ਪੈਂਦਾ। ਹੁਣ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਸਾਨੂੰ ਸੁਣਦਾ ਕਿੱਥੋਂ ਆ? ਕਿੱਥੋਂ ਇਹ ਆਵਾਜ਼ ਸਾਨੂੰ ਸੁਣਾਈ ਦੇਣ ਲੱਗੀ? ਕਹਿ ਦਿੱਤਾ ਇਹ ਸਤਿਗੁਰ ਨੇ, ਸਤਿਗੁਰ ਸਿੱਖ ਕੋ ਨਾਮ ਧਨ ਦੇ। ਤੁਸੀਂ ਗੁਰਮੰਤਰ ਦ੍ਰਿੜ ਕਰ ਰਹੇ ਸੀ, ਅੰਤਰਗਤ ਕਰਨ ਲੱਗ ਪਏ। ਤੁਸੀਂ ਜਿਹੜਾ ਨਹੀਂ ਇਸ ਨੂੰ ਛੱਡ ਰਹੇ, ਤਾਂ ਤੁਸੀਂ ਜਿਹੜਾ ਸੀਗਾ ਤੁਹਾਨੂੰ ਸਤਿਗੁਰ ਨੇ ਨਾਮ ਦੀ ਦਾਤ ਦੇ ਦਿੱਤੀ। ਹੁਣ ਜਿਹੜਾ ਨਾਮ ਆ ਸਤਿਗੁਰ ਨੇ ਦਿੱਤਾ, ਸਤਿਗੁਰ ਕਿੱਥੇ ਆ? ਸਤਿਗੁਰ ਤੇ ਪਾਏ ਵਿਚਾਰਾ ਸੁੰਨ ਸਮਾਧ, ਸੱਚੇ ਘਰ ਵਾਰਾ। ਤੇ ਆਪਾਂ ਸੁੰਨ ਦੀ ਸਮਾਧੀ ਲਾ ਕੇ ਬੈਠੇ, ਆਪਾਂ ਸੁੰਨ ਵਿੱਚ ਚਲੇ ਗਏ ਹਾਂ, ਜਾਗਦੇ ਹਾਂ ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਸਦਕਾ। ਆਪਾਂ ਫਿਰ ਆਪਣੇ ਅੰਦਰੋਂ ਅੰਮ੍ਰਿਤ ਵੀ ਲੈਂਦੇ ਹਾਂ, ਤਾਂ ਫਿਰ ਹੀ ਅਸੀਂ ਮੋਏ ਜਿਹੜੇ ਸੀਗੇ ਅਸੀਂ ਜਿੰਦੇ ਹੋ ਗਏ। ਮੋਇਆ ਜੋ ਆਇਆ ਮੁਖ ਅੰਮ੍ਰਿਤ ਪਾਇਆ, ਗੁਰ ਅਮਰ ਕਰਾਇਆ। ਆਪਾਂ ਜਿਸ ਵੇਲੇ ਇਹ ਅਭਿਆਸ ਆਪਾਂ ਪ੍ਰੈਕਟੀਕਲੀ ਕਰਦੇ ਹਾਂ ਤਾਂ ਸਾਨੂੰ ਦੇਖੋ ਹੁੰਦਾ ਕੀ ਹੈ। ਜਿਸ ਵੇਲੇ ਆਪਾਂ ਅੱਖਾਂ ਨੂੰ ਖੋਲ੍ਹ ਕੇ ਤਾਂ ਦੇਖਦੇ ਸਿਮਰਨ ਅਭਿਆਸ ਕਰਦੇ ਹੈਗੇ ਆ, ਤੁਸੀਂ ਕਿਸੇ ਵੀ ਆਕਾਰ ਨੂੰ ਦੇਖੋਗੇ ਨਾ ਤੇ ਦੇਖਦਿਆਂ ਦੇਖਦਿਆਂ ਤੁਹਾਨੂੰ ਉਹਦੇ ਮੂਹਰੇ ਇੱਕ ਧੁਨ ਆ ਜਾਏਗੀ, ਬਿਲਕੁਲ ਸੁੰਨ ਆ ਜਾਏਗੀ।
ਤੁਸੀਂ ਅੱਖ ਨਹੀਂ ਝਮਕ ਰਹੇ ਤਾਂ ਤੁਹਾਡੀ ਅੱਖ ਹੌਲੀ ਹੌਲੀ ਜਿੱਦਾਂ ਖੁਮਾਰੀ ਚੜ੍ਹਦੀ ਹੁੰਦੀ ਆ, ਇਸ ਤਰ੍ਹਾਂ ਇਹ ਬੰਦ ਹੋਣ ਨੂੰ ਕਰੂਗੀ। ਤੁਸੀਂ ਅੱਖ ਖੋਲ੍ਹ ਕੇ ਰੱਖ ਰਹੇ, ਪਰ ਉਹ ਬੰਦ ਹੋਣ ਦੀ ਕੋਸ਼ਿਸ਼ ਕਰ ਰਹੀ ਆ। ਜਿਵੇਂ ਜਿਵੇਂ ਆਪਾਂ ਇਸ ਨੂੰ ਅਭਿਆਸ ਕਰਦੇ ਹਾਂ ਤਾਂ ਸਾਨੂੰ ਕੀ ਹੋ ਰਿਹਾ ਕਿ ਤੁਸੀਂ ਉਸ ਨੂੰ ਦੇਖੋਗੇ, ਮਹਿਸੂਸ ਕਰੋਗੇ, ਫੀਲ ਕਰੋਗੇ ਕਿ ਸਾਡੇ ਜਿਹੜਾ ਸੀਗਾ ਉਹਦੇ ਵਿੱਚ ਸਾਨੂੰ ਧੁੰਦ ਆਉਣ ਲੱਗ ਪਈ, ਸਾਨੂੰ ਸਾਰਾ ਕੁਝ ਹੀ ਦਿਸਣੋਂ ਹਟ ਗਿਆ। ਫਿਰ ਤੁਸੀਂ ਅੱਖ ਵੀ ਝਮਕੀ ਜਾਓ ਤਾਂ ਵੀ ਤੁਹਾਨੂੰ ਜਿਹੜਾ ਇਹ ਆਕਾਰ ਨਹੀਂ ਦਿਖਾਈ ਦੇਵੇਗਾ। ਜਦੋਂ ਆਕਾਰ ਨੇ ਨਹੀਂ ਦਿਖਾਈ ਦਿੱਤਾ ਤਾਂ ਤੁਸੀਂ ਉਸ ਨੂੰ ਵਾਰ-ਵਾਰ ਜਿਹੜਾ ਸੀਗਾ ਇਹ ਅਭਿਆਸ ਹੀ ਕਰਨੋਂ ਨਹੀਂ ਹਟ ਰਹੇ, ਤਾਂ ਤੁਸੀਂ ਆਪਣੇ ਦੇਖੋਗੇ ਕਿ ਅੱਖਾਂ ਖੁੱਲ੍ਹੀਆਂ ਆ, ਪਰ ਤੁਹਾਨੂੰ ਜਿਹੜੀ ਉਹ ਸੁੰਨ ਸੀ ਉਸ ਦੇ ਵਿੱਚੋਂ ਤੁਹਾਨੂੰ ਜਿਹੜਾ ਸੀਗਾ ਪ੍ਰਕਾਸ਼ ਕੁਝ ਦਿਖਾਈ ਦੇਣ ਲੱਗ ਪਿਆ। ਉਹ ਸਾਡੇ ਚਾਰੇ ਪੰਜੇ ਤੱਤ ਜਿਹੜੇ ਸੀਗੇ ਸਾਡੇ ਸਰੀਰ ਦੇ ਨੇ ਉਹ ਪਾਰ ਹੁੰਦੇ ਨੇ। ਇਹ ਚਾਰੇ ਖਾਣੀਆਂ ਦੇ ਨਾਲ ਵੀ ਆਪਾਂ ਜਿਹੜਾ ਸੀਗਾ ਆਮ ਤੌਰ 'ਤੇ ਮਨੁੱਖਾਂ ਦੇ ਹੀ ਕਰਦੇ, ਚਾਰੇ ਖਾਣੀਆਂ ਸਾਰੇ ਨਹੀਂ ਕਰ ਸਕਦੇ। ਹੁਣ ਜਿਸ ਵੇਲੇ ਆਪਾਂ ਇਹ ਅਭਿਆਸ ਕਰਨ ਲੱਗੇ ਹੋਏ ਹਾਂ, ਤੁਸੀਂ ਅਭਿਆਸ ਕਰੀ ਜਾ ਰਹੇ ਹੋ, ਤਾਂ ਤੁਸੀਂ ਸਿਮਰਨ ਕਰਨੋਂ ਨਹੀਂ ਹਟ ਰਹੇ ਹੋ। ਵਾਹਿਗੁਰੂ ਵਾਹਿਗੁਰੂ ਅੰਤਰਗਤ ਕਰੀ ਜਾ ਰਹੇ ਹੋ, ਅੰਮ੍ਰਿਤ ਲਈ ਜਾ ਰਹੇ ਹੋ, ਸਹਿਜ ਤੁਹਾਨੂੰ ਸੁਣੀ ਜਾ ਰਹੇ ਹੋ। ਉਸ ਧੁਨ ਦੇ ਨਾਲ ਆਪਾਂ ਸ਼ਬਦ ਗੁਰੂ ਨਾਲ ਜੁੜੇ ਹੋਏ ਹਾਂ। ਤਾਂ ਸਾਡਾ ਇਹ ਅਭਿਆਸ ਹੁੰਦਿਆਂ ਹੁੰਦਿਆਂ ਤੁਹਾਡੇ ਜਿਹੜੀ ਮਨ ਦੀ ਜੋਤ ਸੀ ਉਹ ਵੀ ਪ੍ਰਗਟ ਹੋ ਜਾਏਗੀ। ਇਹ ਫਿਰ ਤੁਸੀਂ ਇਹਦੇ ਵਿੱਚ ਜਦੋਂ ਵੀ ਤੁਸੀਂ ਅੱਖਾਂ ਖੋਲ੍ਹ ਕੇ ਸੁੰਨ ਦੀ ਸਮਾਧੀ ਲਾਉਣ ਦੇ ਲ- ਕਰੋਗੇ, ਇਹ ਤੁਹਾਡੀ ਸੁੰਨ ਦੀ ਸਮਾਧੀ ਲੱਗ ਜਾਏਗੀ। ਇਹ ਅਭਿਆਸ ਕਰਨਾ ਪੈਂਦਾ, ਪ੍ਰੈਕਟੀਕਲ ਕਰਨਾ ਪੈਂਦਾ। ਫਿਰ ਇਹ ਜਦੋਂ ਮਨ ਤੁਹਾਡਾ ਸਾਫ਼ ਹੋ ਗਿਆ, ਅੱਖਾਂ ਖੋਲ੍ਹ ਕੇ ਬਕਾਇਦਾ ਤੁਸੀਂ ਆਪਣੇ ਮਨ ਨੂੰ ਪਰਮਾਤਮਾ ਦੇ ਕੋਲ ਜਾਂਦਾ, ਆਤਮਾ ਦੇ ਕੋਲ ਜਾਂਦਾ ਦੇਖੋਗੇ ਤੇ ਆਤਮਾ ਦੇ ਕੋਲ ਜਾ ਕੇ ਫਿਰ ਇਹ ਪ੍ਰਕਾਸ਼ ਬਣਦਾ। ਅੱਖਾਂ ਖੋਲ੍ਹ ਕੇ ਦੇਖ ਰਹੇ ਤੁਸੀਂ, ਅੱਖਾਂ ਖੋਲ੍ਹ ਕੇ ਹੀ ਤੁਸੀਂ ਫਿਰ ਸਮਾਧੀ ਦੇ ਵਿੱਚ ਜਿਹੜਾ ਸਾਡੀ ਸਹਿਜ ਗੁਫਾ ਹੈ ਉਹਦੇ ਵਿੱਚ ਵੀ ਜਾ ਸਕਦੇ ਆ। ਆਪਾਂ ਜਾਂਦੇ ਹੈਗੇ ਆ। ਜਿਸ ਵੇਲੇ ਕੋਈ ਵੀ ਬੰਦਾ ਇਹ ਪ੍ਰੈਕਟੀਕਲ ਕਰੂਗਾ ਤਾਂ ਫਿਰ ਇਹ ਹੋਏਗਾ। ਜੇਕਰ ਕੋਈ ਵੀ ਪ੍ਰਾਣੀ ਇਹ ਪ੍ਰੈਕਟੀਕਲ ਕਰਨਾ ਚਾਹੁੰਦਾ ਹੈ ਜੀ, ਇਹ ਕੰਟੈਕਟ ਕਰ ਸਕਦੇ ਹੈਗੇ ਨੇ। ਟੈਲੀਫੋਨ ਨੰਬਰ ਸਤਾਨਵੇਂ ਸੱਤ ਸੌ ਇਕਾਨਵੇਂ ਇਕਤਾਲੀ ਪੰਜ ਸੌ ਇੱਕ। Bhai Gurmail Singh Mand YouTube 'ਤੇ ਤੁਸੀਂ ਦੇਖ ਸਕਦੇ ਹੋ। ਫਿਰ ਤੁਸੀਂ ਜਿਹੜਾ ਹੈਗਾ ਪ੍ਰੈਕਟੀਕਲ ਕਰਨ ਲਈ ਕੋਈ ਸਮੇਂ ਲਈ ਆ ਕੇ ਵੀ ਕਰਕੇ ਜਾ ਸਕਦੇ ਹੋ। ਇੱਕ ਦੋ ਦਿਨ ਦੀ ਕੋਈ ਗੱਲ ਨਹੀਂ, ਇਹ ਗੱਲ ਸਮਝਣ ਦੀ ਲੋੜ ਆ, ਕਿਤੇ ਵੀ ਸਮਝੀ ਜਾ ਸਕਦੀ ਹੈ, ਕਿਤੇ ਵੀ ਇਹ ਪ੍ਰੈਕਟੀਕਲ ਕੀਤਾ ਜਾ ਸਕਦਾ। ਸੋ ਆਪਾਂ ਇਹ ਅਭਿਆਸ ਕਰਕੇ ਸੰਸਾਰ ਦੀ ਯਾਤਰਾ ਕਰਦੇ ਹੋਏ ਆਪਾਂ ਸੰਸਾਰ ਦੇ ਵਿੱਚ ਚੱਲਦੇ ਫਿਰਦੇ ਵੀ ਆਪਾਂ ਇਹ ਅਭਿਆਸ ਕਰ ਸਕਦੇ ਹਾਂ। ਪਰ ਜਿਸ ਵੇਲੇ ਆਪਾਂ ਸਾਹਮਣੇ ਕਿਸੇ ਆਕਾਰ ਨੂੰ ਅਸੀਂ ਦੇਖ ਰਹੇ ਹਾਂ, ਅਸੀਂ ਅੱਖਾਂ ਨਹੀਂ ਝਮਕ ਰਿਹਾ, ਉਸ ਵੇਲੇ ਸਾਵਧਾਨ ਹੋਣਾ, ਕਿਤੇ ਇਹ ਨਾ ਹੋਵੇ ਕਿ ਅਸੀਂ ਕਾਰ ਡਰਾਈਵਿੰਗ ਕਰਦੇ ਹੋਈਏ, ਇਹ ਸਾਵਧਾਨੀ ਦੀ ਵਰਤੋਂ ਕਰਨੀ ਜੀ। ਸੋ ਆਪਾਂ ਇਸ ਸੰਸਾਰ ਦੀ ਯਾਤਰਾ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਕਰੀਏ ਤੇ ਆਪਾਂ ਸੰਸਾਰ ਵਿੱਚ ਆਉਣ ਦਾ ਜੋ ਸਾਨੂੰ ਚਾਹੀਦਾ ਸੀ ਉਹ ਆਪਾਂ ਪ੍ਰਾਪਤ ਕਰਕੇ ਜਿੱਤ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।